ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਗਿਆਨ ਧਿਆਨ ਕਿਛ ਕਰਮ ਨ ਜਾਣਾ ਸਾਰ ਨ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਡੰਡਉਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ ਪਰਿਆ ਤਉ ਸਰਣਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਾਧ ਸੰਗਤ, ਇਹ ਜੀਵ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਮਰ ਵਰਤਾਇਆ, ਸੰਸਾਰ ਦੇ ਵਿੱਚ ਆਇਆ ਪਰਮਾਤਮਾ ਦੀ ਪ੍ਰਾਪਤੀ ਕਰਨ ਵਾਸਤੇ, ਪਰਮਾਤਮਾ ਦੇ ਗੁਣ ਗਾਉਣ ਵਾਸਤੇ। ਔਰ ਇਹੋ ਹੀ ਸਤਿਗੁਰੂ ਦਾ ਉਪਦੇਸ਼ ਆ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੇ ਦੇਵ, ਸਾ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਇਹੋ ਹੀ ਤੇਰਾ ਅਵਸਰ, ਇਹੋ ਹੀ ਤੇਰੀ ਬਾਰ, ਘਟ ਭੀਤਰ ਤੂੰ ਦੇਖ ਵਿਚਾਰ। ਕਹਿਤ ਕਬੀਰ ਜੀਤ ਕੇ ਹਾਰ, ਬਹੁਤ ਜਿੱਦ ਕਰੇ ਪੁਕਾਰ। ਇਸੇ ਕਰਕੇ ਹੀ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਗੁਣ ਗੋਬਿੰਦ, ਜਿਹੜਾ ਧਰਤੀ ਦੀ ਪਾਲਣਾ ਕਰਨੇ ਵਾਲਾ ਗੋਬਿੰਦ ਆ ਪਰਮਾਤਮਾ, ਉਹਦੇ ਗੁਣ ਗਾਉਣੇ ਸੀ। ਇਹ ਮਨੁੱਖਾ ਦੇਹੀ ਦੇ ਵਿੱਚ ਹੀ ਗਾ ਸਕਦਾ, ਨਹੀਂ ਤੇ ਇਹ ਜਿਹੜੀ ਦੇਹੀ ਆ ਇਹ ਵਿਅਰਥ ਹੀ ਚਲੇ ਜਾਂਦੀ ਆ। ਇਹੋ ਹੀ ਮਹਾਰਾਜ ਕਹਿੰਦੇ ਨੇ ਕਿ ਪਰਮਾਤਮਾ ਦੇ ਗੁਣ ਕੀਰਤਨ ਦੁਆਰਾ ਗਾਏ ਜਾਂਦੇ ਨੇ। ਪਰਮਾਤਮਾ ਦੇ ਗੁਣ ਭਗਤ ਇਕਾਂਤ ਵਿੱਚ ਜਾ ਕੇ ਕਿਸੇ ਤੁਕ ਨੂੰ ਬਾਰ-ਬਾਰ ਜਪਦੇ ਆ, ਉਹਦੇ ਵਿੱਚ ਲੀਨ ਹੋ ਜਾਂਦੇ ਆ ਤੇ ਉਹਨਾਂ ਦੇ ਨੇਤਰਾਂ ਦੇ ਵਿੱਚੋਂ ਜਲ ਆਉਂਦਾ ਵਿਛੋੜੇ ਦਾ ਤੇ ਪ੍ਰੇਮ ਪ੍ਰਗਟ ਹੁੰਦਾ। ਉਹ ਗੁਣ ਗਾਉਂਦੇ ਨੇ, ਪਰਮਾਤਮਾ ਦੇ ਨਾਲ ਲਿਵ ਜੁੜ ਜਾਂਦੀ ਹੈ ਇਕਾਂਤ ਵਿੱਚ। ਜਿਸ ਤਰ੍ਹਾਂ ਕਈ ਬਾਥਰੂਮ ਦੇ ਵਿੱਚ ਨਹਾਉਂਦੇ ਨਹਾਉਂਦੇ ਹੀ ਗੁਣ ਗੁਣਾਉਣ ਲੱਗ ਪੈਂਦੇ ਆ ਇਕਾਂਤ ਹੋਣ ਕਰਕੇ। ਉਹ ਪਰਿਵਾਰ ਦੇ ਵਿੱਚ ਜਾਂ ਸੰਸਾਰ ਦੇ ਵਿੱਚ ਉਹ ਅਵਸਥਾ ਨਹੀਂ ਬਣਦੀ, ਇਕਾਂਤ ਦੇ ਵਿੱਚ ਹੀ ਉਹ ਅਵਸਥਾ ਬਣਦੀ ਹੈ ਕਿ ਖੁੱਲ੍ਹ ਕੇ ਬੰਦਾ, ਖੁੱਲ੍ਹ ਕੇ ਜੀਵ, ਖੁੱਲ੍ਹ ਕੇ ਪਿਆਰਾ ਜਿਹੜਾ ਹੈਗਾ ਉਹ ਆਪਣੀ ਭਾਵਨਾ ਪ੍ਰਗਟ ਕਰ ਸਕਦਾ। ਇਸੇ ਕਰਕੇ ਹੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਜਿਹੜਾ ਗੁਣ ਗਾਉਣਾ, ਉਹ ਬਚਨ ਕਰਦੇ ਨੇ ਕਿ ਬਿਨ ਗੁਣ ਕੀਤੇ ਭਗਤ ਨਾ ਹੋਏ। ਇੱਕ ਤੇ ਗਾ ਕੇ ਪਰਮਾਤਮਾ ਨੂੰ ਪ੍ਰਸੰਨ ਕਰਨਾ, ਦੂਸਰਾ ਗੁਣ ਗਾ ਕੇ, ਗੁਣ ਕਰਕੇ ਫਿਰ ਭਗਤੀ ਪ੍ਰਾਪਤ ਹੁੰਦੀ ਹੈ। ਉਹ ਗੁਣ ਕਿਹੜਾ ਵਾ? ਉਹ ਕਹਿੰਦੇ ਭੁੱਖੇ ਨੂੰ ਭੋਜਨ ਛਕਾਉਣਾ, ਪਿਆਸੇ ਨੂੰ ਪਾਣੀ ਪਿਆਉਣਾ, ਕਿਸੇ ਰੋਗੀ ਨੂੰ ਦਵਾਈ ਦਵਾਉਣੀ, ਕਿਸੇ ਨੰਗੇ ਦੇ ਕੱਪੜੇ ਨਾਲ ਕੱਜਣਾ, ਕਿਸੇ ਅਨਪੜ੍ਹ ਨੂੰ ਪੜ੍ਹਾਉਣਾ, ਸੇਵਾ ਕਰਨੀ ਸੰਗਤ ਦੀ, ਪਰਉਪਕਾਰ ਕਰਨਾ, ਇਹ ਵੀ ਗੁਣ ਆ। ਇਹ ਗੁਣ ਧਾਰਨ ਕਰਨ ਦੇ ਨਾਲ ਪ੍ਰੇਮ ਪ੍ਰਗਟ ਹੁੰਦਾ ਤੇ ਉਹ ਪ੍ਰੇਮ ਫਿਰ ਭਗਤੀ ਕਰਾਉਂਦਾ, ਪਰਮਾਤਮਾ ਦੀ ਭਗਤੀ ਕਰਾਉਂਦਾ। ਤੇ ਉਹ ਹੀ ਭਗਤੀ ਜਿਹੜੀ ਹੈਗੀ ਉਹ ਜਨਮ ਸਵਾਰਦੀ ਆ। ਕਿਉਂਕਿ ਗੁਰੂ ਮਹਾਰਾਜ ਕਹਿੰਦੇ ਨੇ ਕਿ ਸਾਚ ਕਹੂੰ ਸੁਣ ਲੇਹ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਪ੍ਰੇਮ ਕੀਤਾ ਪਰਮਾਤਮਾ ਦੇ ਨਾਲ, ਉਹਨਾਂ ਨੇ ਹੀ ਅਕਾਲ ਪੁਰਖ ਵਾਹਿਗੁਰੂ ਨੂੰ ਪਾਇਆ। ਹੁਣ ਬਾਜ਼ਾਰ ਦੇ ਵਿੱਚੋਂ ਧਾਰਮਿਕ ਸਮੱਗਰੀ ਤੇ ਖਰੀਦ ਸਕਦਾ, ਗੁਟਕਾ ਖਰੀਦ ਲੂ, ਮਾਲਾ ਖਰੀਦ ਲੂਗਾ, ਜੋ ਮਰਜ਼ੀ ਧਾਰਮਿਕ ਸਮੱਗਰੀ ਖਰੀਦ ਲੇ, ਪਰ ਪ੍ਰੇਮ ਨਹੀਂ ਖਰੀਦ ਸਕਦਾ। ਪ੍ਰੇਮ ਨਹੀਂ ਖਰੀਦ ਸਕਦਾ। ਬਾਜ਼ਾਰ ਦੇ ਵਿੱਚੋਂ 36 ਪ੍ਰਕਾਰ ਦੇ ਭੋਜਨ ਤੇ ਖਰੀਦ ਲੂਗਾ, ਪਰ ਭੁੱਖ ਨਹੀਂ ਖਰੀਦ ਸਕਦਾ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਭਾਈ ਇਹ ਤੇਰਾ ਅਵਸਰ ਆ ਪ੍ਰਾਪਤ ਕਰਨ ਦਾ। ਜਾਂ ਕੋ ਆਈ ਸੋਈ ਬਿਹਾਜੋ ਹਰ ਗੁਰ ਤੇ ਮਨੇ ਬਸੇਰਾ, ਨਿਜ ਘਰ ਮਹਿਲ ਪਾਵੋ ਸੁਖ ਸਹਿਜੇ। ਜਿਹੜਾ ਨਿਜ ਮਹਿਲ ਆ ਨਾ ਪਰਮਾਤਮਾ ਦੀ ਪ੍ਰਾਪਤੀ, ਉਹ ਇਸੇ ਹੀ ਜਨਮ ਦੇ ਵਿੱਚ ਹੁੰਦੀ ਆ, ਤਾਂ ਹੀ ਜਨਮ ਅਰਥ ਆਉਂਦਾ। ਤੇ ਨਹੀਂ ਤੇ ਫਿਰ ਜਵਾਨੀ ਲੰਘ ਗਈ, ਬੁਢੇਪੇ ਦੇ ਵਿੱਚ ਫਿਰ ਇਹਦਾ ਪਤਾ ਲੱਗਦਾ ਕਿ ਜੀਵਨ ਤੇ ਵਿਅਰਥ ਹੀ ਗਿਆ। ਇਸੇ ਕਰਕੇ ਹੀ ਮਹਾਰਾਜ ਕਹਿੰਦੇ ਨੇ ਕਿ ਭਾਈ ਦੇਖੋ, ਆਈਸਕ੍ਰੀਮ ਹੁੰਦੀ ਆ, ਉਹ ਕੋਨ ਵਾਲੀ ਆਈਸਕ੍ਰੀਮ ਉਹਦਾ ਟੇਸਟ ਕਰ ਲਓ ਛੇਤੀ, ਨਹੀਂ ਤੇ ਉਹਨੇ ਵੇਸਟ ਤਾਂ ਹੋ ਹੀ ਜਾਣਾ। ਕਈ ਵਾਰੀ ਬੱਚੇ ਆਈਸਕ੍ਰੀਮ ਨੂੰ ਚੱਟਣ ਲੱਗ ਪੈਂਦੇ ਆ ਤੇ ਉਹ ਫਿਰ ਉਹ ਵੇਖਦਿਆਂ ਵੇਖਦਿਆਂ ਉਹ ਥੱਲਿਓਂ ਪਿਘਲ ਜਾਂਦੀ ਆ ਤੇ ਚੋ ਜਾਂਦੀ ਆ, ਕੱਪੜੇ ਖਰਾਬ ਕਰ ਦਿੰਦੀ ਆ, ਫਿਰ ਨਾ ਖਾਣ ਜੋਗੇ ਨਾ ਰੱਖਣ ਜੋਗੇ, ਸਿੱਟਣੀ ਪੈਂਦੀ ਆ। ਇਸ ਕਰਕੇ ਜਿਹੜੀ ਆਈਸਕ੍ਰੀਮ ਆ ਉਹਦਾ ਟੇਸਟ ਕਰ ਲਾ, ਨਹੀਂ ਤੇ ਫਿਰ ਉਹਨੇ ਵੇਸਟ ਤਾਂ ਹੋਣਾ ਹੀ ਹੋਣਾ। ਇਸੇ ਤਰ੍ਹਾਂ ਹੀ ਇਹ ਜਿਹੜੀ ਜਵਾਨੀ ਆ, ਇਹ ਜਵਾਨੀ ਜਿਹੜੀ ਹੈਗੀ ਇਹ ਵੀ ਆਈਸਕ੍ਰੀਮ ਵਾਂਗੂ ਆ।
ਚਾਹੇ ਤੇ ਸੇਵਾ, ਸਿਮਰਨ, ਯਾਤਰਾ, ਪਰਉਪਕਾਰ, ਭਲਾ ਪਰਉਪਕਾਰ ਕਰਕੇ ਤੂੰ ਪਰਮਾਤਮਾ ਦੀ ਪ੍ਰਾਪਤੀ ਦਾ ਟੇਸਟ ਲੈ ਲਾ, ਤੇ ਨਹੀਂ ਤੇ ਇਹਨੇ ਬੁਢੇਪੇ ਰੂਪੀ ਵੇਸਟ ਤਾਂ ਹੋਣਾ ਹੀ ਹੋਣਾ, ਇਹਨੇ ਖਤਮ ਤਾਂ ਹੋਣਾ ਹੀ ਹੋਣਾ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ। ਕਹੋ ਨਾਨਕ ਹਰਿ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਸਾਧ ਸੰਗਤ, ਗ੍ਰੰਥਾਂ ਦੇ ਵਿੱਚ, ਸ਼ਾਸਤਰਾਂ ਦੇ ਵਿੱਚ ਮੱਛੀ ਬਾਰੇ ਬਹੁਤ ਹਵਾਲਾ ਆਇਆ, ਬਹੁਤ ਉਦਾਹਰਨਾਂ ਦਿੱਤੀਆਂ ਗਈਆਂ ਕਿ ਮੱਛੀ ਦਾ ਪਾਣੀ ਦੇ ਨਾਲ ਬਹੁਤ ਪ੍ਰੇਮ ਆ। ਹੁਣ ਦੇਖਿਆ ਜਾਏ ਕਿ ਪਾਣੀ ਦੇ ਵਿੱਚ ਤੇ ਡੱਡੂ ਵੀ ਰਹਿੰਦਾ, ਕੱਛੂ ਕੁੰਮਾ ਵੀ ਰਹਿੰਦਾ, ਮਗਰਮੱਛ ਵੀ ਰਹਿੰਦਾ, ਲੇਕਿਨ ਉਦਾਹਰਣ ਜਿਹੜੀ ਹੈਗੀ ਆ ਉਹ ਮੱਛੀ ਦੀ ਦਿੱਤੀ ਜਾਂਦੀ ਆ। ਉਹਦਾ ਕਾਰਨ ਇਹ ਕਿ ਵਿਸ਼ੇਸ਼ਤਾ ਕੀ ਆ ਮੱਛੀ ਦੇ ਵਿੱਚ, ਵਿਸ਼ੇਸ਼ਤਾ ਹੋਣੀ ਚਾਹੀਦੀ ਆ ਕਿ ਮੱਛੀ ਦੇ ਵਿੱਚ ਕੀ ਵਿਸ਼ੇਸ਼ਤਾ। ਤੋ ਕਹਿੰਦੇ ਆ ਕਿ ਮੱਛੀ ਦਾ ਜਿਹੜਾ ਪਾਣੀ ਨਾਲ ਪਿਆਰ ਹੁੰਦਾ, ਉਹ ਇੱਕ ਤਰਫਾ ਪਿਆਰ ਹੁੰਦਾ। ਮੱਛੀ ਨੂੰ ਪਾਣੀ ਤੋਂ ਵੱਖਰਾ ਕਰ ਦੋ ਤੇ ਤੜਫ ਜਾਂਦੀ ਆ, ਲੇਕਿਨ ਪਾਣੀ ਨਹੀਂ ਤੜਫਦਾ। ਬਾਕੀ ਦੇ ਜਿਹੜੇ ਜਾਨਵਰ ਨੇ, ਡੱਡੂ ਆ, ਕੱਛੂ ਕੁੰਮਾ ਵਾ, ਮਗਰਮੱਛ ਆ, ਉਹਨਾਂ ਨੂੰ ਪਾਣੀ ਦੇ ਵਿੱਚੋਂ ਭੋਜਨ ਨਹੀਂ ਮਿਲਦਾ ਤੇ ਉਹ ਬਾਹਰ ਆ ਜਾਂਦੇ ਆ। ਬਾਹਰ ਆਣ ਕੇ ਆਪਣਾ ਭੋਜਨ ਲੱਭਦੇ ਆ, ਪਾਣੀ ਨੂੰ ਛੱਡ ਜਾਂਦੇ ਆ। ਜੇ ਬਾਹਰੋਂ ਭੋਜਨ ਨਹੀਂ ਮਿਲਦਾ, ਗਰਮੀ ਲੱਗਦੀ ਆ ਤੇ ਪਾਣੀ 'ਚ ਚਲ ਜਾਂਦੇ ਆ। ਸਵਾਰਥੀ ਆ, ਲੇਕਿਨ ਮੱਛੀ ਸਵਾਰਥੀ ਨਹੀਂ। ਮੱਛੀ ਦਾ ਜਨਮ ਪਾਣੀ 'ਚ, ਪਾਲਣਾ ਪਾਣੀ 'ਚ, ਔਰ ਉਹ ਮਰਦੀ ਵੀ ਪਾਣੀ 'ਚ ਹੀ ਆ। ਕਿਉਂ? ਉਹਦਾ ਇੱਕ ਤਰਫਾ ਪ੍ਰੇਮ ਆ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਮੱਛੀ ਦੀ ਵਿਸ਼ੇਸ਼ਤਾ ਦੱਸਦੇ ਆ ਕਿ ਭਾਈ ਮੱਛੀ ਹਮੇਸ਼ਾ ਹੀ ਪਾਣੀ ਤੋਂ ਬਗੈਰ ਨਹੀਂ ਰਹਿ ਸਕਦੀ। ਸੰਸਾਰ ਦੇ ਵਿੱਚ ਇੱਕ ਤਰਫਾ ਪ੍ਰੇਮ ਨਹੀਂ ਚੱਲਦਾ। ਲੜਕਾ ਹੋਵੇ, ਲੜਕੀ ਹੋਵੇ, ਪ੍ਰੇਮ ਆਪਸ ਵਿੱਚ ਦੋਵਾਂ ਦਾ ਹੋਵੇਗਾ ਤਾਂ ਹੀ ਪ੍ਰੇਮ ਆ। ਇੱਕ ਦਾ ਪ੍ਰੇਮ ਹੋਵੇਗਾ, ਇੱਕ ਦਾ ਨਹੀਂ ਪ੍ਰੇਮ ਕਰਦਾ ਤੇ ਉਹ ਫਿਰ ਦੋਸ਼ ਆ। ਚਾਹੇ ਦੋ ਦੋਸਤ ਆ, ਉਹਨਾਂ ਦਾ ਵੀ ਪ੍ਰੇਮ ਜਿਹੜਾ ਹੈਗਾ ਇੱਕ ਤਰਫਾ ਨਹੀਂ ਹੋ ਸਕਦਾ, ਚੱਲ ਨਹੀਂ ਸਕਦਾ। ਪਹਿਲੇ ਸਮਿਆਂ ਦੇ ਵਿੱਚ ਸ਼ਹਿਰ ਬਾਜ਼ਾਰ ਦੇ ਵਿੱਚ ਦੋ ਦੋਸਤ ਮਿਲਦੇ ਸੀ, ਹੋਟਲ ਢਾਬੇ ਤੇ ਚਾਹ ਜਾਂ ਦੁੱਧ ਦੇ ਨਾਲ ਵੇਸਣ ਖਾਣਾ, ਤੇ ਜੇ ਇੱਕ ਦੋਸਤ ਕਹੇ ਕਿ ਜਦੋਂ ਮਿਲਣ ਤੂੰ ਹੀ ਖਰਚਾ ਕਰਨਾ, ਤੇ ਫਿਰ ਉਹ ਦੋਸਤੀ ਨਹੀਂ ਚੱਲਦੀ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਕਿਉਂਕਿ ਸੰਸਾਰ ਦਾ ਜੋ ਵੀ ਪਿਤਾ, ਉਹ ਵੀ ਆਪਣੇ ਪੁੱਤਰ ਵੱਲ ਦੇਖਦਾ ਕਿ ਮੈਨੂੰ ਕਮਾਈ ਕਰਕੇ ਦਊਗਾ। ਜਾਂ ਪਤਾ ਪੁੱਤਰ ਕਮਾਈ ਨਹੀਂ ਕਰਦਾ ਤੇ ਬੇਦਖਲ ਕਰ ਦਿੰਦਾ। ਕੋਈ ਵੀ ਰਿਸ਼ਤਾ ਵਾ, ਉਹ ਸਭ ਸਵਾਰਥ ਦੇ ਉੱਤੇ ਆ, ਚਾਹੇ ਪਤੀ ਪਤਨੀ ਆ। ਜਿੰਨਾ ਚਿਰ ਪਤਨੀ ਦੀਆਂ ਲੋੜਾਂ ਪੂਰੀਆਂ ਕਰਦਾ ਪਤੀ, ਪ੍ਰੇਮ ਕਰਦੀ ਹੈ। ਜਦੋਂ ਲੋੜਾਂ ਨਹੀਂ ਪੂਰਾ ਕਰਦਾ, ਉਦੋਂ ਫਿਰ ਪ੍ਰੇਮ ਘਟ ਜਾਂਦਾ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਭਾਈ, ਜਿਹੜਾ ਮੱਛੀ ਦਾ ਪ੍ਰੇਮ ਹੁੰਦਾ, ਉਹ ਇੱਕ ਤਰਫਾ ਹੁੰਦਾ ਸੰਸਾਰ ਦੇ ਵਿੱਚ। ਇਸੇ ਤਰ੍ਹਾਂ ਹੀ ਜਿਹੜਾ ਪਰਮਾਤਮਾ ਦੇ ਨਾਲ ਕਾਮਨਾ ਕਰਕੇ ਜੁੜਿਆ ਹੋਇਆ ਵਾ, ਉਹ ਵੀ ਪਾਠ ਕਰਨ ਤੋਂ ਬਾਅਦ ਪਰਮਾਤਮਾ ਦੇ ਕੋਲੋਂ ਕੁਝ ਮੰਗਦਾ। ਮੈਂ ਸੁਖਮਨੀ ਸਾਹਿਬ ਦਾ ਪਾਠ ਕਰਦਾ, ਤੂੰ ਮੈਨੂੰ ਧਨ ਦੇ ਦੇ। ਮੈਂ ਆਹ ਯਾਤਰਾ ਤੇ ਜਾਣਾ, ਤੂੰ ਮੈਨੂੰ ਆਹ ਪਦਾਰਥ ਦੇ ਦੇ। ਜੇ ਦੇ ਦਿੱਤਾ ਪਦਾਰਥ ਤਾਂ ਠੀਕ ਹੈ, ਜੇ ਨਹੀਂ ਦੇਤਾ ਤੇ ਰੁੱਸ ਜਾਣਾ। ਇਹ ਵਪਾਰ ਆ, ਇਹ ਪ੍ਰੇਮ ਨਹੀਂ ਹੈਗਾ। ਸਵਾਰਥ ਦਾ ਇੱਕ ਤਰਫਾ ਪ੍ਰੇਮ ਨਹੀਂ ਹੁੰਦਾ। ਲੇਕਿਨ ਜਿਹੜਾ ਭਗਤ ਹੁੰਦਾ, ਭਗਤਾਂ ਕੀ ਚਾਲ ਨਿਰਾਲੀ, ਚਾਲੈ ਨਿਰਾਲੀ ਭਗਤਾ ਕੇਰੀ, ਬਿਖਮ ਮਾਰਗ ਚੱਲਣਾ, ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ, ਬਹੁਤਾ ਨਹੀਂ ਬੋਲਣਾ। ਜਿਹੜਾ ਪਰਮਾਤਮਾ ਦਾ ਭਗਤ ਹੁੰਦਾ, ਉਹਦਾ ਇੱਕ ਤਰਫਾ ਪ੍ਰੇਮ ਹੁੰਦਾ, ਚਾਹੇ ਦੁੱਖ ਦੇ, ਚਾਹੇ ਸੁੱਖ ਦੇ, ਚਾਹੇ ਗਰੀਬੀ ਦੇ, ਚਾਹੇ ਅਮੀਰੀ ਦੇ। ਹਉ ਜਲ ਬਲ ਜਾਊਂ, ਮੈਂ ਆਪਣਾ ਗੁਰੂ ਪੂਛ ਦੇਖਿਆ ਔਰ ਨਹੀਂ ਠਾਊਂ। ਕਿ ਪਰਮਾਤਮਾ ਜੀ, ਮੈਂ ਤੇਰੇ ਤੋਂ ਬਗੈਰ ਰਹਿ ਨਹੀਂ ਸਕਦਾ। ਆਖਾਂ ਜੀਵਾਂ ਵਿਸਰੇ ਮਰ ਜਾਉ, ਕਿ ਮੈਂ ਤੇਰੇ ਤੋਂ ਬਗੈਰ ਰਹਿ ਨਹੀਂ ਸਕਦਾ। ਇਸੇ ਕਰਕੇ ਹੀ ਜਿਹੜਾ ਪਰਮਾਤਮਾ ਹੁੰਦਾ, ਉਹ ਭਗਤਾਂ ਦੇ ਨਾਲ ਹਰ ਵੇਲੇ ਉਹ ਕੰਮ ਕਰਾਉਂਦਾ। ਸੰਤਾਂ ਦੇ ਕਾਰਜ ਕੰਮ ਕਰਾਉਣ ਆਇਆ ਹਰ ਰਾਮ। ਭਗਤ ਜਿਹੜੇ ਨੇ, ਉਹ ਪਰਮੇਸ਼ਰ ਪਰਮਾਤਮਾ ਦੇ ਨੇ। ਸੱਤੀ ਸੱਤੀ ਦਿਨੀ ਭਗਤਾਂ ਦੇ ਘਰਾਂ ਦੇ ਵਿੱਚ ਚੁੱਲ੍ਹਾ ਬਲਦਾ, ਉਹਦਾ ਕਾਰਨ ਇਹੋ ਹੀ ਆ ਕਿ ਉਹ ਪਰਮਾਤਮਾ ਤੋਂ ਕੁਛ ਨਹੀਂ ਮੰਗਦੇ, ਕੇਵਲ ਪ੍ਰੇਮ ਦਿੰਦੇ ਆ। ਜਿਹੜਾ ਪ੍ਰੇਮ ਹੁੰਦਾ ਉਹ ਦਿੰਦਾ, ਉਹ ਲੈਂਦਾ ਨਹੀਂ। ਮੈਂ ਕੀ ਦੇ ਸਕਦਾ ਪਰਮਾਤਮਾ ਨੂੰ, ਇਹ ਨਹੀਂ ਕਿ ਮੈਂ ਕੀ ਲੈਣਾ। ਇਹੋ ਹੀ ਪਰਮਾਤਮਾ ਜੀ ਕਹਿੰਦੇ ਨੇ ਕਿ ਭਾਈ ਜਿਹੜਾ ਪਰਮਾਤਮਾ ਦਾ ਭਗਤ ਹੁੰਦਾ ਉਹ ਪਰਮਾਤਮਾ ਨੂੰ ਬਹੁਤ ਪਿਆਰਾ ਹੁੰਦਾ। ਨਾਮ ਜਪੋ ਜੀ ਐਸੇ ਐਸੇ, ਧਰੂਪ ਪ੍ਰਹਲਾਦ ਜਪਿਓ ਹਰ ਜੈਸੇ। ਤੋ ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਨੇ, ਕਹਿੰਦੇ ਨੇ ਕਿ ਉਹ ਜਿਹੜਾ ਹਰੀ ਆ, ਕਹੋ ਨਾਨਕ ਹਰ ਭਜ ਮਨਾ, ਹਰ ਦੁੱਖਾਂ ਨੂੰ ਹਰਨ ਵਾਲਾ, ਸੰਕਟਾਂ ਨੂੰ ਹਰਨ ਵਾਲਾ, ਉਹਨੂੰ ਭਜ, ਭਜਨ ਕਰ ਉਹਦਾ, ਸਿਮਰਨ ਕਰ ਉਹਦਾ, ਉਹਨੂੰ ਯਾਦ ਕਰ, ਉਹਨੂੰ ਪ੍ਰੇਮ ਕਰ। ਕਿਸ ਤਰ੍ਹਾਂ ਪ੍ਰੇਮ ਕਰ? ਜਿਹੇ ਬਿਧ ਜਲ ਕੋ ਮੀਨ, ਜਿਸ ਤਰ੍ਹਾਂ ਮੱਛੀ ਜਲ ਦੇ ਨਾਲ ਆਪਣੀ ਪ੍ਰੀਤੀ ਤੋੜ ਨਿਭਾਉਂਦੀ ਆ, ਇਸ ਤਰ੍ਹਾਂ ਤੂੰ ਵੀ ਪ੍ਰੇਮ ਨੂੰ ਤੋੜ ਨਿਭਾ, ਤੋੜ ਨਿਭਾ ਪ੍ਰੇਮ ਨੂੰ, ਤੇ ਤਾਂ ਹੀ ਤੇਰਾ ਜੀਵਨ ਜਿਹੜਾ ਉਹ ਅਰਥ ਆਏਗਾ, ਤਾਂ ਹੀ ਸਫਲ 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 ਭਈ ਯਾਤਰਾ, ਆਉਣਾ ਜਾਣਾ ਰਹਿਆ ਮਿਲੇ ਸਾਦਾ। ਗੁਰੂ ਕਿਰਪਾ ਇਹ ਨਰਕੋ ਕੀਨੀ, ਤਾਂ ਇਹ ਜੁਗਤ ਪਛਾਣੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਤੋ ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਨੇ ਕਿ ਭਾਈ ਮਨੁੱਖਾ ਦੇਹੀ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਨੂੰ ਪ੍ਰੇਮ ਦੇ ਨਾਲ ਭਜ ਔਰ ਆਪਣੇ ਸਰੂਪ ਦੀ ਪਛਾਣ ਕਰ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣਾ ਮੂਲ ਪਛਾਣ, ਆਪਣਾ ਸੁਭਾਅ ਪਛਾਣ। ਤੋ ਮਹਾਰਾਜ ਕਹਿੰਦੇ ਕਿ ਜਿਵੇਂ ਮੱਛੀ ਦਾ ਪ੍ਰੇਮ ਹੁੰਦਾ, ਇਸੇ ਤਰ੍ਹਾਂ ਪਤੰਗੇ ਦਾ ਵੀ ਪ੍ਰੇਮ ਹੁੰਦਾ। ਸਾਉਣ ਭਾਦੋਂ ਦੇ ਵਿੱਚ ਬਹੁਤ ਸਾਰੇ ਭਮੱਕੜ ਨਿਕਲਦੇ ਆ ਤੇ ਪਹਿਲੇ ਸਮਿਆਂ ਦੇ ਵਿੱਚ ਦੀਵੇ ਹੁੰਦੇ ਸੀ ਤੇ ਦੀਵੇ ਦੀ ਲਾਈਟ ਦੇ ਉੱਤੇ ਭਮੱਕੜ ਘੁੰਮਦੇ ਆ, ਘੁੰਮ ਘੁੰਮ ਕੇ ਤੇ ਅੱਗ ਦੇ ਨਾਲ ਉਹਨਾਂ ਦੇ ਖੰਭ ਸੜ ਜਾਂਦੇ ਆ ਤੇ ਆਪ ਡਿੱਗ ਪੈਂਦਾ, ਮਰ ਜਾਂਦਾ, ਖਤਮ ਹੋ ਜਾਂਦਾ, ਪਰ ਅੱਗ ਨਾਲ ਪੂਰੀ ਪ੍ਰੀਤੀ ਨਿਭਾਉਂਦਾ। ਅੱਗ ਪ੍ਰੇਮ ਨਹੀਂ ਕਰਦੀ, ਭਮੱਕੜ ਅੱਗ ਨਾਲ ਪ੍ਰੇਮ ਕਰਦਾ। ਇਸੇ ਤਰ੍ਹਾਂ ਹੀ ਭੰਵਰਾ, ਉਹ ਵੀ ਕਮਲ ਦੇ ਫੁੱਲ ਦੇ ਵਿੱਚ ਕਮਲ ਦੇ ਫੁੱਲ ਨੂੰ ਪ੍ਰੇਮ ਕਰਦਾ, ਪਰ ਉਹੋ ਹੀ ਕਮਲ ਦਾ ਫੁੱਲ ਜਿਹੜਾ ਭੰਵਰੇ ਨੂੰ ਪੱਤੀਆਂ ਦੇ ਵਿੱਚ ਪੀੜ ਦਿੰਦਾ, ਖਤਮ ਕਰ ਦਿੰਦਾ। ਫੁੱਲ ਜਿਹੜਾ ਉਹ ਭੰਵਰੇ ਨੂੰ ਪ੍ਰੇਮ ਨਹੀਂ ਕਰਦਾ, ਭੰਵਰਾ ਫੁੱਲ ਨੂੰ ਪ੍ਰੇਮ ਕਰਦਾ। ਇਸ ਤਰ੍ਹਾਂ ਪਰਮਾਤਮਾ ਜੀ ਕਹਿੰਦੇ ਕਿ ਤੈਨੂੰ ਲੱਗੇ ਕਿ ਪਰਮਾਤਮਾ ਮੈਨੂੰ ਪ੍ਰੇਮ ਨਹੀਂ ਕਰਦਾ, ਪਰ ਤੂੰ ਪ੍ਰੇਮ ਕਰਨਾ, ਰਸ ਆਵੇ ਨਾ ਆਵੇ, ਕੁਛ ਹੋ ਜਾਵੇ, ਤੂੰ ਆਪਣੇ ਪ੍ਰੇਮ ਦੇ ਵਿੱਚ ਕੋਈ ਕਿਸੇ ਪ੍ਰਕਾਰ ਦੀ ਵੀ ਘਾਟ ਨਹੀਂ ਆਉਣ ਦੇਣੀ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸ ਸ਼ਬਦ ਦੇ ਵਿੱਚ ਉਪਦੇਸ਼ ਕਰਦੇ ਆ ਕਿ ਭਾਈ, ਇਹ ਅਵਸਰ ਮਿਲਿਆ ਹੋਇਆ, ਤੂੰ ਸ਼ਬਦ ਦਾ ਅਭਿਆਸ ਕਰ, ਨਾਮ ਜਪ, ਸੇਵਾ ਕਰ, ਸਿਮਰਨ ਕਰ, ਦਾਨ ਕਰ, ਪੁੰਨ ਕਰ, ਯਾਤਰਾ ਕਰ, ਸੱਚੀ ਕਿਰਤ ਕਰ, ਪਰਉਪਕਾਰ ਕਰ ਤੇ ਆਪਣੇ ਜਨਮ ਨੂੰ ਸਫਲਾ ਕਰ, ਆਪਣੇ ਜਨਮ ਨੂੰ ਅਰਥ ਵਿੱਚ ਲਿਆ, ਪਰਮਾਤਮਾ ਦੀ ਪ੍ਰਾਪਤੀ ਕਰ ਔਰ ਮਨੁੱਖਾ ਦੇਹੀ ਨੂੰ ਸਫਲ ਕਰ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।